ਹਾਂਜੀ ਦੋਸਤੋ, ap dhillon ਬਾਰੇ ਤੁਸੀਂ ਸਭ ਜਾਣਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ap dhillon ਇੱਕ ਵੱਡਾ ਨਾਮੀ ਸਿੰਗਰ ਹੈ, ਜਿਸ ਨੂੰ ਲੈ ਕੇ ਚੱਲਦਿਆਂ ap dhillon ਦੇ ਬੈਕ ਟੂ ਬੈਕ Song ਵੀ ਆ ਰਹੇ ਹਨ, ਜਿਸ ਵਿੱਚ ਹੁਣ ap dhillon 'ਤੇ ਇੱਕ ਵੱਡੀ ਕਾਰਵਾਈ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ap dhillon ਵੱਲੋਂ ਇੱਕ ਗੀਤ ਪੇਸ਼ ਕੀਤਾ ਗਿਆ ਸੀ, ਜਿਸ ਵਿੱਚ ਉਸਨੇ ਸਲਮਾਨ ਖਾਨ ਤੇ ਸੰਜੇ ਦੱਤ ਨੂੰ ਲਿਆ ਸੀ। ਉਸ ਨੂੰ ਲੈ ਕੇ ਚੱਲਦਿਆਂ ਲਾਰੈਂਸ ਬਿਸ਼ਨੋਈ ਦੇ ਗਰੁੱਪ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ ਕਿ Canada ਦੇ ਵਿੱਚ ਰਹਿੰਦੀ ap dhillon ਦੇ ਘਰ ਉੱਤੇ ਹਮਲਾ ਕੀਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ BC Canada Victoria ਦੇ ਵਿੱਚ ਅਤੇ ਟੋਰਾਂਟੋ ਦੇ ਵਿੱਚ ap dhillon ਦੇ ਘਰ ਉੱਤੇ ਹਮਲਾ ਕੀਤਾ ਗਿਆ ਹੈ। ਉਸੇ ਨੂੰ ਲੈ ਕੇ ਚੱਲਦਿਆਂ ਲਾਰੈਂਸ ਬਿਸ਼ਨੋਈ ਦੇ ਗਰੁੱਪ ਵੱਲੋਂ ਇੱਕ post ਵੀ ਸਾਂਝੀ ਕੀਤੀ ਗਈ ਹੈ। ਉਸ ਵਿੱਚ ਕਿਹਾ ਗਿਆ ਹੈ ਕਿ ap dhillon ਨੂੰ ਧਮਕੀ ਦਿੰਦਿਆਂ ਕਿਹਾ ਗਿਆ ਹੈ ਕਿ ap dhillon, ਤੂੰ ਇਹ ਗੀਤ ਕੱਢ ਕੇ ਬਹੁਤ ਵੱਡੀ ਗਲਤੀ ਕਰਤੀ ਹੈ। ਤੈਨੂੰ ਅਸੀਂ ਦੱਸ ਦਈਏ ਕਿ ਤੂੰ ਇਹ ਸਲਮਾਨ ਖਾਨ ਸਾਡੇ ਦੁਸ਼ਮਣ ਨਾਲ ਗੀਤ ਨਹੀਂ ਸੀ ਕੱਢਣਾ। ਇਹ ਕੰਮ ਤੇਰੇ ਸਿਰਫ ਨਚਾਰਾਂ ਵਾਲੇ ਹੈ ਤੇ ਤੂੰ ਵੱਡੇ ਵੱਡੇ ਪੰਗੇ ਨਾ ਲੈ। ਬਾਕੀ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਹੈ, ਜੇਕਰ ਤੂੰ ਵੱਡਾ ਐਡਾ ਨਚਾਰ ਸੀ ਤੇ ਇੱਕ ਵਾਰੀ ਬਾਹਰ ਨਿਕਲ ਕੇ ਸਾਡੇ ਨਾਲ ਮੱਥਾ ਲਾਉਂਦਾ। ਬਾਕੀ ਲਾਰੈਂਸ ਬਿਸ਼ਨੋਈ ਦੇ ਗਰੁੱਪ ਵੱਲੋਂ ਇੱਕ ਵੱਡੀ ਚੇਤਾਵਨੀ ਇਹ ਦਿੱਤੀ ਗਈ ਹੈ ਕਿ ਹਜੇ ਤਾਂ ਸਿਰਫ ਤੇਰੇ ਘਰ ਉੱਪਰ ਗੋਲੀਆਂ ਚਲਾਈਆਂ ਸਨ, ਜੇਕਰ ਤੂੰ ਹਾਲੇ ਵੀ ਨਹੀਂ ਟਿਕਿਆ ਤਾਂ ਅਸੀਂ ਤੈਨੂੰ ਮਾਰ ਦਿਆਂਗੇ ਅਤੇ ਤੈਨੂੰ ਫਿਰ ਆਪਣੀ ਇਸ ਗਲਤੀ ਦਾ ਅਹਿਸਾਸ ਆਪਣੀ ਮੌਤ ਨਾਲ ਚੁਕਾਉਣਾ ਪਏਗਾ। ਬਾਕੀ ਤੁਸੀਂ ਇਹਨਾਂ ਦੋਨਾਂ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।